dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਚਾਰ ਨਗ ਦੋਸਤੋ ਤੁਹਾਨੂੰ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਚੱਲੀ ਜਾਂਦਾ ਭਾਈ।
ਠੀਕ, ਬੜੀ ਗਰਮੀ ਹੈ ਨਾ, ਕੱਲ ਦਾ ਕੋਈ ਥੋੜਾ ਫਰਕ ਪਿਆ,
ਗਰਮੀ ਹੈ ਜੀ, ਗਰਮੀ ਦਾ ਕਾਰਨ ਹੀ ਮੰਨ ਲਓ ਮਾਲ ਘੱਟ ਲੱਭਣ ਦਿਆ, ਬਾਹਰ ਅੰਦਰ ਜਾਇਆ ਜਾਣ ਘੱਟ ਜਾਣ ਦਿਆ।
ਮਾਲ ਵੀ ਘੱਟ ਮਿਲਦਾ, ਗਾਹਕ ਵੀ ਥੋੜਾ ਜਿਹਾ ਘੱਟ।
ਤੇ ਚਲੋ ਮਾਲ ਤੇ ਭਾਵੇਂ 10 ਮਹੀਆਂ ਲੈ ਜਾਈਏ, ਡੰਗਰ ਤੇ ਵਿਕੀ ਜਾਂਦੇ ਆ, ਪਰ ਡੰਗਰ ਗਾੜੀ ਲੱਭਣ ਤੇ ਆ ਜੀ, ਲੱਭਦਾ ਔਖਾ।
ਹਾਂਜੀ ਹਾਂਜੀ, ਲੱਭਦਾ ਡੰਗਰ ਬਹੁਤ ਔਖਾ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਜਦੋਂ ਗਰਮੀ ਲੱਗਦੀ ਉਦੋਂ ਭੱਜ ਜਾਈਦਾ, ਇੱਕ ਨਾਲੇ ਨਾ 10 11 ਵਜੇ ਤੱਕ ਗਏ, ਬਾਅਦ ਚ ਮੁੜ ਕੇ ਜਾਣ ਦਾ ਫਾਇਦਾ ਨਹੀਂ ਹੈਗਾ।
ਜਾਣ ਦਾ ਫਾਇਦਾ ਨਹੀਂ। ਹਾਂਜੀ, ਨਾਲੇ ਲੋਕ ਨਾ ਝੋਨਾ ਝਾਨਾ ਲਾਉਣ ਡੇ ਰੁੱਝੇ ਝੋਨੇ।
ਹਾਂਜੀ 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 ਹਾਂਜੀ।
ਹਾਂਜੀ, ਤੇ ਵੀਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਫੋਨ ਨੰਬਰ ਦੀ 6284441127, 6284441127।
ਠੀਕ ਹੈ ਜੀ।
ਹਾਂਜੀ
ਅੱਜ ਆਪਣੇ ਕੋਲ ਟੋਟਲ 4 ਨਗ ਹੈ ਨਾ, ਚਾਰੇ ਮੱਝਾਂ ਸੂਈਆਂ ਸੂਈਆਂ।
ਹਾਂਜੀ, ਚਾਰ ਨਗ ਜੀ। ਸੂਈਆਂ ਸਵਾਈਆਂ ਜੀ, ਜਿੰਨੇ ਜਿੰਨੇ ਚਿਰ ਦੀਆਂ ਬਣੀਆਂ ਸੌਰੀਆਂ ਦੱਸ ਦੇਣਾ ਆਪਾਂ, ਬੱਚਿਆਂ ਤੋਂ ਬਿਨਾਂ ਜੀ।
ਠੀਕ ਹੈ ਜੀ, ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ?
ਇਹ ਭਾਜੀ ਦੂਜੇ ਸੂਏ ਦੀ ਆ ਗਾਂ ਇੱਕ।
ਨਹੀਂ, ਸੂਆ ਪਹਿਲਾ ਸੂਈ, ਦੂਜੇ ਹੱਥੇ ਗੱਭਣ ਨਾ
ਹਾਂ, ਪਹਿਲਾ ਸੂਆ ਸੂਈ, ਦੂਜੇ ਸੂਏ ਦੀ ਜਿਹੜੀ ਆ ਨਾ 35 ਕੁ ਦਿਨਾਂ ਦੀ ਆ ਉਹਨਾਂ ਦੇ ਕਹਿਣ ਮੁਤਾਬਕ, ਤੇ ਸੂਈ ਨੂੰ ਜਿਹੜੀ ਇਹਨੂੰ 3 ਮਹੀਨੇ ਹੋਏ ਜੀ।
ਗੱਭਣ ਆ। ਅੱਛਾ, 30 35 ਦਿਨ ਦੀ ਗੱਭਣ ਆ। ਠੀਕ ਹੈ, 3 ਮਹੀਨੇ ਦਾ ਟਾਈਮ ਸੂਈ ਨੂੰ ਗਿਆ ਤੇ 30 ਤੋਂ 35 ਦਿਨ ਜਿਹੜਾ ਵਾ ਟੀਕਾ ਲੱਗੇ ਨੂੰ ਹੋ ਗਿਆ।
ਹਾਂਜੀ ਹਾਂਜੀ, ਲੱਗੇ ਨੂੰ ਹੋ ਗਏ ਨਾ ਭਾਵੇਂ, ਚਲੋ ਅਗਾੜੀ ਭੈਣ ਭਰਾ ਦੀ ਕਿਸਮਤ ਜਿੱਦਾਂ ਵੀ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਹੈ ਮੌਕੇ ਤੇ?
ਤੇ ਚਲੋ ਇਹ ਆ ਵੀ। ਹਾਂਜੀ, ਦੁੱਧ ਭਾਜੀ 8 ਲੀਟਰ ਹੋਊਗਾ।
ਦੁੱਧ ਕਿੰਨਾ? 8 ਲੀਟਰ ਦੁੱਧ ਤਿਆਰ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਮੁੱਲ ਕਰਨਾ ਦਾ?
ਮੁੱਲ ਭਾਜੀ ਇਹਦਾ ਪਹਿਲਾਂ ਦੱਸ ਦਈਏ ਕਿ ਤੋੜ ਕੇ ਨਾ ਵਿਖਾਈਏ ਪਹਿਲਾਂ?
ਹਾਂਜੀ ਹਾਂਜੀ, ਕੋਈ ਨਹੀਂ, ਪਹਿਲਾਂ ਮੁੱਲ ਦੱਸ ਲਈ, ਕੋਈ ਗੱਲ ਨਹੀਂ, ਮਗਰੋਂ ਦੱਸਣਾ, ਪਹਿਲਾਂ ਦੱਸਣਾ, ਦੱਸੋ ਤੁਸੀਂ।
ਮੁੱਲ ਭਾਜੀ ਜੋ ਮਰਜ਼ੀ ਕਰੀਏ, ਆਪਾਂ ਜੈਸਨੋਂ ਵਾਲਾ ਕੰਮ ਹੀ ਕਰਨਾ।
ਹਾਂਜੀ,
ਇਹ 55,000 ਚ 100 ਕਿਲੋਮੀਟਰ ਚ ਪਹੁੰਚ ਕਰਾਂਗੇ।
55,000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਹੋਊਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 8 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਆ। ਸੂਆ ਪਹਿਲਾ ਸੂਈ, ਦੂਜੇ ਸੂਏ ਤੇ ਗੱਭਣਿਆ, ਟੀਕਾ ਲੱਗੇ ਨੂੰ 30 ਤੋਂ 35 ਦਿਨ ਦਾ ਟਾਈਮ ਹੋ ਗਿਆ। 55,000 ਰੁਪਏ ਦੇ ਰੇਟ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜਿਹੜੀ ਫ੍ਰੀ ਹੋਊਗੀ।
ਜ਼ਿਆਦਾ ਜੀ ਰੇਟ ਕਿ ਸਹੀ ਆ?
ਰੇਟ ਚਲੋ ਸਹੀ ਹੈ, ਜੇ ਕੋਈ ਹੋਰ ਗੁੰਜਾਇਸ਼ ਹੈਗੀ ਤੇ ਵੇਖ ਲਓ,
ਨਹੀਂ ਕਿ ਜੈਸ ਇਹੋ ਆ ਵੀ ਜੇ ਕੋਈ ਆਪ ਖੜਦਾ ਤੇ ਫਿਰ ਕਿਰਾਇਆ ਛੱਡਦਾ।
ਇਹ ਕਿਰਾਇਆ ਛੱਡ ਦਾਂਗੇ ਨਾ, ਫਿਰ 3000 ਰੁਪਏ ਲੈਸ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਕਰ ਲਓ ਚੈੱਕ। ਰੇਟ ਦੋਸਤੋ ਬਿਲਕੁਲ ਜਾਇਜ਼ ਹੈ ਤੇ ਪਹਿਲੋਂ ਰੇਟ ਤਾਂ ਦੱਸ ਦਿੱਤਾ ਕਿਉਂਕਿ ਕਈ ਵਾਰਾਂ ਕਈ ਵੀਰ ਵੀਡੀਓ ਛੱਡ ਕੇ ਵੇਖ ਦਿੰਦੇ ਵਿੱਚ, ਉਹ ਮੁੜ ਕੇ ਰੇਟ ਦਾ ਕਈਆਂ ਨੂੰ ਕਨਫਰਮ ਨਹੀਂ ਹੁੰਦਾ ਵਿੱਚ।
ਪੂਰੀ ਵੱਡੀ ਮੈਂ ਜੀ ਭਾਜੀ।
ਕੱਦ ਕਾਠ ਕਰ ਲਓ ਚੈੱਕ ਮੈਂ ਦਾ ਦੋਸਤੋ, ਪਹਿਲਾ ਸੂਆ ਸੂਈ, ਦੂਜੇ ਹੱਥੇ ਗੱਭਣ ਜੀ।
ਲਓ ਜੀ, ਕਰੋ ਚੈੱਕ। ਆਫਰ ਵੀਰ ਨੇ ਲਾਤੀ ਅੱਜ ਫੇਰ, 100 ਕਿਲੋਮੀਟਰ ਤੱਕ ਦੀ ਪਹੁੰਚ 55,000 ਰੁਪਏ ਦੇ ਵਿੱਚ ਹੋਊਗੀ। 8 ਲੀਟਰ ਦੁੱਧ ਵਾਲੀ ਮੱਝ ਤੁਹਾਨੂੰ ਮਿਲ ਜਾਣੀ ਹੈ। ਤੇ ਦੋਸਤੋ
ਸੂਆ ਭਾਜੀ ਪਹਿਲਾ ਸੂਈ ਤੇ ਦੂਜੇ ਦੀ ਗੱਭਣ।
ਹਾਂਜੀ,
ਮਤਲਬ ਵੀ ਬਣੀ ਸੌਰੀ ਨੂੰ ਇੰਨਾ ਚਿਰ ਹੋਇਆ ਜੀ।
ਆ 30 ਤੋਂ 35 ਦਿਨ ਦਾ ਟਾਈਮ ਦੱਸ ਦਿੱਤਾ ਤੁਸੀਂ, ਕਨਫਰਮ ਨਹੀਂ ਅਜੇ ਪੂਰੀ।
ਚੈੱਕ ਤੇ ਤੁਹਾਨੂੰ ਪਤਾ ਢਾਈਆਂ ਤਿੰਨਾਂ ਡੰਗ ਨਾ ਹਜੇ ਆਪਾਂ ਗੱਭਣਾਂ ਦਾ ਰੇਟ ਨਹੀਂ ਕੀਤਾ।
ਠੀਕ ਹੈ ਜੀ।
ਤੇ ਚਲੋ ਦੁੱਧ ਹੈਗਾ 8 ਲੀਟਰ ਆ, ਬਾਕੀ ਆਪਦਾ ਦੋ ਡੰਗ ਭਾਵੇਂ ਕੋਈ ਚੋ ਕੇ ਖੜੇ ਜਿੱਦਾਂ ਮਰਜ਼ੀ।
ਹਾਂਜੀ, ਆਪਦੀ ਤਸੱਲੀ ਕਰ ਲਿਓ, ਸੂਏ ਸੋਏ ਪਸ਼ੂ ਆ।
55 ਚ ਪਹੁੰਚ ਕਰਾਂਗੇ 100 ਕਿਲੋਮੀਟਰ।
ਠੀਕ ਹੈ ਜੀ। 2 ਨੰਬਰ ਦੀ ਦੱਸੀ ਵੀ ਡਿਟੇਲ।
ਇਹਦਾ ਭਾਈ ਸੂਆ ਦੂਜਾ ਜੀ।
ਹਾਂਜੀ,
ਇਹ ਨਹੀਂ, ਸੂਆ ਪਹਿਲਾਂ ਹੀ ਇਹਦਾ ਤੇ ਦੂਜੇ ਵਾਸਤੇ ਆ ਜੀ ਇਹ ਵੀ।
ਇਹ ਵੀ ਦੂਜੇ ਸੂਏ ਤੇ ਗੱਭਣ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਵੀ ਜਿਹੜੀ ਆ ਇਹ ਹੈਗੀ ਜੀ 1 ਮਹੀਨੇ ਦੀ ਤੇ ਇਹ ਸੂਈ ਨੂੰ ਇਹਨੂੰ ਵੀ 2.5 ਕੁ ਮਹੀਨੇ ਹੋਏ ਆ।
2.5 ਕੁ ਮਹੀਨੇ ਦਾ ਟਾਈਮ ਲਗਭਗ ਸੂਈ ਨੂੰ ਹੋ ਗਿਆ ਤੇ ਇੱਕ ਕਨਫਰਮ ਹੈ ਵੀ ਆਪਣੇ ਇੱਕ ਮਹੀਨਾ ਟੀਕਾ ਲੱਗੇ ਨੂੰ ਹੋ ਗਿਆ।
ਇੱਕ ਮਹੀਨਾ ਹਾਂਜੀ, ਘਰ ਵਾਲਿਆਂ ਦੇ ਕਹਿਣ ਮੁਤਾਬਕ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 8 ਲੀਟਰ ਆ ਤੇ ਬੱਚਾ ਨਹੀਂ ਹੈਗਾ ਇਹਦਾ।
ਬੱਚਾ ਨਹੀਂ ਹੈਗਾ, ਦੋਵੇਂ ਟਾਈਮ ਭਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ।
ਇਹਦਾ ਮੁੱਲ ਦੱਸ ਦਈਏ।
ਇਹਦਾ ਮੁੱਲ ਜੀ, ਮੁੱਲ ਆਪਾਂ ਸੇਮ ਹੀ ਰੱਖਣੇ ਅੱਜ।
ਅੱਛਾ ਜੀ।
ਇਹ ਵੀ 55 ਚ ਪਹੁੰਚ 100 ਕਿਲੋਮੀਟਰ ਤੱਕ।
ਇਹ ਵੀ 55 ਚ 100 ਕਿਲੋਮੀਟਰ ਦੀ ਪਹੁੰਚ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਫਿਰ 52 ਦੀ।
ਫਿਰ 3000 ਰੁਪਈਆ ਲੈਸ ਕਰਕੇ ਆ ਜਾਏਗਾ। ਠੀਕ ਹੈ ਜੀ। ਲਓ ਜੀ ਦੋਸਤੋ, ਸੂਆ ਇਹ ਵੀ ਵੀਰ ਕਹਿੰਦਾ ਵੀ ਪਹਿਲਾ ਸੂਈ, ਦੂਜੇ ਹਫ਼ਤੇ ਗੱਭਣ ਆ, ਇੱਕ ਮਹੀਨੇ ਦਾ ਟਾਈਮ ਇਹਨੂੰ ਵੀ ਟੀਕਾ ਲੱਗੇ ਨੂੰ ਹੋ ਗਿਆ। ਕੋਈ ਇੰਨਾ ਕੁ ਟਾਈਮ ਦੋਸਤੋ, ਮਹੀਨਾ ਸਵਾ ਮਹੀਨਾ ਦੇ ਲਾਗੇ ਬੰਨੇ ਟਾਈਮ ਲੱਗਾ ਟੀਕੇ ਨੂੰ ਹੋਏ ਜੇ। 8 ਲੀਟਰ ਦੁੱਧ ਤਿਆਰ ਹੈ ਜੀ।
ਚਲੋ ਜੀ, ਕਈ ਭੈਣ ਭਰਾ ਆਖ ਦਿੰਦੇ ਆ, ਗੱਲ ਇਹ ਆਪਾਂ ਆਖ ਦਈਏ ਵੀ ਮਹੀਨੇ ਦੀ ਸੂਈ ਆ, ਅਗਲਾ ਜਾ ਕੇ ਵੰਡ ਵੜੇਵਾ ਵੱਧ ਪਾ ਦੇ, ਲਾਲਚ ਕਰ ਦਈਦਾ ਵੀ ਦੁੱਧ ਹੋਰ ਵਧਾਈਏ।
ਹਾਂਜੀ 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 ਆਹੋ, ਕਈ ਵਾਰ ਮੁੜ ਕੇ
ਅਗਲੇ ਤੋਂ ਜਾ ਕੇ ਡੰਗਰ ਬੱਚਾ ਸੁੱਟ ਦੇ, ਮੁੜ ਕੇ ਅਗਲੇ ਆਪਾਂ ਨੂੰ ਆਖਣਾ ਆਪਾਂ ਤਾਂਹੀਓ ਪਹਿਲਾਂ ਹੀ ਆਪਾਂ ਮਹੀਨੇ ਦੀ ਸੂਈ ਨਹੀਂ ਆਂਦੇ।
ਹਾਂਜੀ ਹਾਂਜੀ ਠੀਕ ਹੈ ਜੀ।
ਆਪਾਂ ਇਹ ਗੱਲ ਦੱਸਣ ਦਾ ਵੀ ਇੰਨੇ ਚਿਰ ਦੀ ਸੂਈ ਆ।
2.5 ਕੁ ਮਹੀਨੇ ਦਾ ਟਾਈਮ ਲਗਭਗ ਸੂਈ ਨੂੰ ਹੋ ਗਿਆ, ਮਹੀਨਾ ਹੋ ਗਿਆ ਬਣੀ ਨੂੰ।
ਹਾਂਜੀ, ਤੇ ਬਣੀ ਆਪਾਂ ਦੱਸਣ ਦਾ ਅੱਛਾ ਬਸ।
ਆ ਲਓ ਦੋਸਤੋ, ਕਰ ਲਓ ਚੈੱਕ, 8 ਲੀਟਰ ਦੁੱਧ ਜੇ, 55,000 ਰੁਪਿਆ ਰੇਟ ਦੋਸਤੋ।
ਅਗਲੇ ਨੂੰ ਆਪਾਂ ਸਹੀ ਗੱਲ ਦੱਸਾਂਗੇ, ਪੁੱਜੂ ਲੈ ਜੂ ਅਗਲਾ, ਨਹੀਂ ਤੇ ਕੋਈ ਗੱਲ ਨਹੀਂ ਹੈ ਕਿ ਨਹੀਂ ਗੱਲ।
ਠੀਕ ਹੈ ਜੀ। ਆਹੋ ਜੀ, ਇਹ ਤੇ ਗੱਲ ਹੈਗੀ ਜੀ, ਅਗਲੇ ਨੇ ਉਹ ਚੀਜ਼ ਵਾਰਾ ਖਾਧੀ ਖਾਧੀ।
ਹਾਂਜੀ ਹਾਂਜੀ। ਨਾਲੇ ਜੇ ਅਗਲੇ ਦੀ ਚਲੋ ਜੇ ਅਗਲੇ ਦੀ ਬਣੀ ਨਿਕਲੂਗੀ ਤੇ ਅਗਲਾ ਫੇਰ ਆਊ,
ਆਹੋ ਜੀ, ਚਲੋ ਅਗਲੇ ਦਾ ਫਾਇਦਾ ਹੀ ਆ ਇਸ ਚੀਜ਼ ਦਾ।
ਧਿਆਨ ਰੱਖਦਾ ਜੀ ਅਗਲਾ ਭੈਣ ਭਰਾ।
ਹਾਂਜੀ, ਦੱਸੀਏ ਵੀਰ 3 ਨੰਬਰ ਦੀ ਡਿਟੇਲ।
ਇਹਦਾ ਭਾਈ ਸੂਆ ਪਹਿਲਾ ਏ
ਹਾਂਜੀ, ਤਿੰਨੇ ਮੱਝਾਂ ਯਾਨੀ ਕਿ ਪਹਿਲੇ ਪਹਿਲੇ ਸੂਏ ਸੂਈਆਂ।
ਤੇ ਬਾਕੀ ਭੈਣ ਆਪਾਂ ਪਹਿਲੇ ਪਹਿਲੇ ਆ ਜੀ।
ਇਹ ਵੀ ਗਾਂ ਟੀਕਾ ਲੱਗਾ ਨਹੀਂ,
ਸੂਆ ਪਹਿਲਾ ਇਹਦਾ ਵੀ। ਇਹ ਜਿਹੜੀ ਆ ਨਾ ਇਹ ਬਣੀ ਜੇ 5 ਦਿਨਾਂ ਦੀ।
25 ਦਿਨ, 20-25 ਦਿਨ ਦਾ ਟਾਈਮ ਹੋ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਸੂਈ ਨੂੰ ਇਹਨੂੰ ਜਿਹੜੇ ਆ ਢਾਈਆਂ ਤਿੰਨਾਂ ਮਹੀਨਿਆਂ ਤੋਂ, ਢਾਈਆਂ ਤੋਂ ਤਾਂ ਦੇ ਤਿੰਨਾਂ ਦੇ ਲਾਗੇ, ਤਿੰਨਾਂ ਦੀ ਲਾ ਲਓ ਤੁਸੀਂ।
ਯਾਨੀ ਕਿ 2.5-3 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਮੈਂ ਹਨਾ।
ਹਾਂਜੀ ਹਾਂਜੀ।
ਹਾਂ, ਦੁੱਧ ਕਿੰਨਾ ਤਿਆਰ ਹੈ?
ਤੇ ਬਣੀ ਨੂੰ 25 ਦਿਨ ਹੋਏ ਜੇ ਤੇ 8 ਕਿਲੋ ਦੁੱਧ ਆ ਤੇ ਬੱਚਾ ਨਹੀਂ ਹੈਗਾ ਤੇ ਮਿਲਦੀ ਭਾੜੇ ਤੇ।
ਹਾਂਜੀ, ਮਿਲਦੀਆਂ ਸਾਰੀਆਂ ਭਰੇ ਤੇ ਬੱਚੇ ਚਪੜਾ ਮੱਝਦੇ ਨੇ ਜੀ।
ਹਾਂਜੀ ਹਾਂਜੀ। ਨਹੀਂ ਜੀ ਹੈਗੀ।
ਠੀਕ ਹੈ ਜੀ। ਕੀ ਮੁੱਲ ਕਰਨਾ ਇਹਦਾ?
ਇਹਦਾ ਮੁੱਲ ਸੇਮ ਹੀ ਹੈ ਜੀ, 55 ਦੀ ਜਾਨ ਦਾ ਵੀ ਪਹੁੰਚੀ।
55,000। ਲਓ ਜੀ ਦੋਸਤੋ, ਤਿੰਨੇ ਮੱਝਾਂ 55,000 ਦੇ ਵਿੱਚ ਹੋਣਗੀਆਂ। ਰੇਟ ਤਿੰਨਾਂ ਦਾ 55 55 55।
ਹਾਂਜੀ
100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ।
ਹਾਂਜੀ।
ਕੱਢੀਏ ਜੀ ਬਾਹਰ ਮੈਨੂੰ।
ਲਓ ਦੋਸਤੋ, ਚੈੱਕ ਕਰ ਲਓ, ਪਹਿਲਾ ਸੂਆ ਸੂਈ, ਦੂਜੇ ਹੱਥੇ ਗੱਭਣ, ਕੋਈ 20-25 ਦਿਨ ਦਾ ਟਾਈਮ ਟੀਕਾ ਲੱਗਣ ਹੋ ਗਿਆ ਜੀ। ਕਨਫਰਮ ਦੋਸਤੋ ਕੋਈ ਨਹੀਂ, ਚੈੱਕ ਪਾਸ। 8 ਲੀਟਰ ਦੁੱਧ ਹੋਊਗਾ ਜੀ ਮੌਕੇ ਦਾ ਤਿਆਰ, ਵੀਰ ਕਹਿੰਦਾ ਹੁਣ। ਲਓ ਜੀ, ਕਰੋ ਚੈੱਕ ਜੀ, ਪਹਿਲਾ ਸੂਆ, ਦੂਜੇ ਸੂਏ ਤੇ ਗੱਭਣ।
ਸੂਆ ਪਹਿਲਾਂ ਜੀ, ਦੂਜੇ ਵਾਸਤੇ ਗੱਭਣ ਚ।
ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ ਰੱਖਦੀ, ਸਿੰਗਾਂ ਨਾਲ ਕੋਈ ਵੀਰ ਵੇਖੇ।
ਮੈਂ ਨਾ ਜੀ ਅਡਰ ਕੁਆਲਿਟੀ ਬਹੁਤ ਚੰਗੀ ਹੈ।
ਹਾਂਜੀ, ਬਾਕੀ ਬੈਕ ਸਾਈਡ ਤੋਂ ਵੇਖੇ ਬਿਲਕੁਲ ਝੋਟੀਆਂ ਵਾਲਾ ਹੀ ਹੈ, ਬੈਕ ਸਾਈਡ ਸਾਰੀ ਦਿਖਦੀ ਜੀ।
ਜਫਰਾਬਾਦੀ ਚ ਆਉਂਦੀ ਥੋੜੀ ਜਿਹੀ।
ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ। ਸੇਮ ਰੇਟ ਦੋਸਤੋ ਤਿੰਨਾਂ ਮੱਝਾਂ ਦਾ 55 55 55। ਜਿਹੜੀ ਮੱਝ ਤਿੰਨਾਂ ਚੋਂ ਜਿਹੜੇ ਵੀਰ ਨੂੰ ਪਸੰਦ ਆਊਗੀ, ਵੀਰ ਨਾਲ ਫੋਨ ਤੇ ਕਰੋ ਗੱਲਬਾਤ ਤੇ ਖਰੀਦੋ।
ਆ ਇੱਕ ਹੈਗੀ ਜੀ ਗੱਡੀ।
ਆਫਰ ਦੋਸਤੋ ਲਾਤੀ ਵੀਰ ਨੇ। ਇਸ ਤੋਂ ਅੱਗੇ ਦੋਸਤੋ ਇੱਕ ਮੱਝ ਹੋਰ ਹੈ ਵੀਰ ਦੇ ਕੋਲ। ਹਾਂਜੀ
ਇਹ ਭਾਈ ਸੂਆ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਭੈਣ ਭਰਾਵਾਂ ਦੇ ਗਾੜੀ ਆ।
ਹਾਂਜੀ ਹਾਂਜੀ
ਤੇ ਆਪਾਂ ਨੂੰ ਦੱਸਣ ਦਾ ਖਿਆਲ ਭੁੱਲ ਗਿਆ ਵੀ ਇਹ ਪਹਿਲੇ ਤੇ ਤੀਜੇ ਨੰਬਰ ਵਾਲੀ ਜਿਹੜੀ ਤੇ ਚੌਥੇ ਵਾਲੀ, ਇਹ ਨੀਲੀ ਨੀਲੀ ਦਾ ਪੱਕ ਰੱਖਦੀਆਂ ਮਈਆਂ ਤੇ ਨਹੀਂ ਫੇਰ ਚਲੋ ਵਿਖਾ ਦੇ ਤੁਸੀਂ ਇੱਕ।
ਹਾਂਜੀ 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 ਹਾਂਜੀ। ਠੀਕ ਹੈ, ਕੋਈ ਨਹੀਂ, ਵਿਖਾ ਦਾਂਗੇ ਜੀ।
ਤੇ ਦੁੱਧ ਇਹਦੇ ਥੱਲੇ ਵੀ 7 ਲੀਟਰ ਜੇ ਪੱਕਾ, ਤੇ ਇਹਨੂੰ ਜਿਹੜੀ ਬਣੀ ਨੂੰ ਨਾ 40 ਦਿਨ ਹੋਏ ਜੇ, ਤੇ ਸੂਈ ਨੂੰ 3.5 ਮਹੀਨੇ ਹੋਏ ਜੇ।
7 ਲੀਟਰ ਜਿਹੜਾ ਚਵਾਈ ਦਾ ਦੁੱਧ ਹੁਣ। ਯਾਨੀ ਕਿ ਡੇਢ ਮਹੀਨਾ, ਡੇਢ ਮਹੀਨਾ ਬਣੀ ਨੂੰ ਹੋ ਗਿਆ।
ਹਾਂਜੀ, ਤੇ ਬਾਕੀ ਇਹ ਆ ਵੀ ਚਲੋ ਗਾੜੀ ਭੈਣ ਭਰਾ, ਹਾਂਜੀ 7 ਲੀਟਰ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਠੀਕ ਹੈ ਜੀ। 7 ਕਿਲੋ ਦੁੱਧ ਤਿਆਰ ਜੀ। ਕੀ ਰੇਟ ਦਾ?
ਇਹ ਭਾਜੀ ਜਿਹੜੀ ਆਪਾਂ ਜੈਸ ਨੂੰ ਆ ਨਾ, ਇਹਦਾ ਥੋੜਾ ਜਿਹਾ ਕੋਈ ਨਹੀਂ ਲੈਸ ਕਰ ਦਿੰਦੇ ਉਹਨਾਂ ਨੂੰ।
ਹਾਂ ਹਾਂਜੀ।
ਇਹ ਆਪਾਂ 54,000 ਚ ਪਹੁੰਚ ਕਰਾਂਗੇ।
ਅੱਛਾ ਜੀ।
54 ਚ ਪਹੁੰਚ ਕਰਤੀ ਤੇ ਬਾਕੀ ਰਹਿ ਗਿਆ 51।
ਹਾਂਜੀ।
ਜੇ ਉਦਾਂ ਕੋਈ ਖੜੇ ਤੇ ਫਿਰ 51।
ਜੇ ਮਤਲਬ ਆਪਦੀ ਗੱਡੀ ਕੋਈ ਲੈ ਕੇ ਆਵੇ ਫਿਰ 51,000 ਰੁਪਇਆ, ਤੇ ਜੇ ਗੱਡੀ ਆਪਾਂ ਕਰਕੇ ਦੇਣੀ ਫਿਰ 54,000 ਦੇ, ਯਾਨੀ ਕਿ 1,000 ਰੁਪਇਆ ਲੈਸ ਹੈ ਉਹਦੇ ਨਾਲ।
ਜੇ ਪਹੁੰਚ ਕਰਾਵੇ ਫਿਰ 54। ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਬਾਕੀ ਜੇ ਕੋਈ ਚੌਵੇਂ ਮਈਆਂ ਇਕੱਠੀਆਂ ਲਵੇ ਤੇ ਫਿਰ ਜੇ ਕੋਈ ਪੁੱਠਾ ਹੀ ਰਹਿੰਦਾ ਨਾ ਚਾਹੁੰਦਾ ਤੇ ਫਿਰ ਆਪਾਂ ਉਤਲੇ ਲਾ ਦਿੰਨੇ ਸਾਰੇ, ਕਿਰਾਇਆ ਅਗਲੇ ਦਾ, ਕਿਰਾਇਆ ਅਗਲੇ ਦਾ ਤੇ 2 ਲੱਖ ਦਵੇ ਤੇ ਮਈਆਂ ਚੌਵੇਂ ਲਵੇ।
ਹਾਂਜੀ। ਫਿਰ ਉਹਦਾ 5-5 ਹਜ਼ਾਰ ਛੱਡ ਦੇਣਾ। ਠੀਕ ਹੈ ਜੀ। ਫਿਰ ਕਿਰਾਇਆ ਚਾਰ ਮੱਝਾਂ 2 ਲੱਖ ਦੇ ਵਿੱਚ, ਤੇ ਜੇ ਕੋਈ ਵੀਰ ਕੱਲੀ ਕੱਲੀ ਖਰੀਦੋ ਤੇ ਫੇਰ ਉਹਦਾ ਰੇਟ ਹੈਗਾ 55,000 ਰੁਪਇਆ ਤੇ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ।
ਹਾਂਜੀ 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 ਹਾਂਜੀ। ਜੇ ਕੋਈ ਚੌਵੇਂ ਲੈਂਦਾ ਫਿਰ 2 ਲੱਖ ਦੀਆਂ।
ਲਓ ਜੀ, ਕੱਢੀਏ ਚਾਰੇ 2 ਲੱਖ ਰੁਪਏ ਦੀ।
ਹਾਂਜੀ
ਹਾਂਜੀ, ਮਤਲਬ ਵਿਦਆਊਟ ਕਿਰਾਏ ਤੋਂ।
ਹਾਂਜੀ ਹਾਂਜੀ। ਕਿਰਾਏ ਤੋਂ ਬਿਨਾਂ ਜੀ, ਕਿਰਾਏ ਤੋਂ ਬਿਨਾਂ।
ਕੱਢੋ ਜੀ, ਕੱਢੋ ਜੀ ਬਾਹਰ ਨੂੰ। ਕਨਫਰਮ ਦੱਸਿਆ ਚੰਗਾ ਹੁੰਦਾ ਨਾ, ਇੱਕ ਵਾਰੀ ਮੁੜ ਕੇ ਕਈ ਵੀਰ ਸੋਚ ਲੈਂਦੇ ਆ ਕਿ ਯਾਰ ਇਹਨਾਂ ਨੇ 2 ਲੱਖ ਰੁਪਏ ਦੇ ਵਿੱਚ ਇਹ ਪਹੁੰਚ ਕੀਤੀ।
ਨਹੀਂ ਨਹੀਂ ਕੋਈ ਗੱਲ ਨਹੀਂ। ਨਹੀਂ ਜੀ, 2 ਲੱਖ ਦੇ ਵਿੱਚ ਨਹੀਂ ਪਹੁੰਚ, 2 ਲੱਖ ਚ ਚੌਵੇਂ ਮਈਆਂ।
ਠੀਕ ਹੈ, 2 ਲੱਖ ਦੀਆਂ ਮੱਝਾਂ ਚਾਰ ਹੋਣਗੀਆਂ ਜੀ, ਚਾਰੇ ਮੱਝਾਂ ਜੀ।
ਜੇ ਕੋਈ ਚੌਵੇਂ ਲੈਂਦਾ ਏ।
ਹਾਂਜੀ, ਤੇ ਜੇ ਕਿਸੇ ਵੀਰ ਨੇ ਚਾਰਾਂ ਮੱਝਾਂ ਦੀ ਪਹੁੰਚ ਕਰਾਉਣੀ ਤੇ ਫੇਰ ਦੋਸਤੋ ਰੇਟ ਜਿਹੜਾ ਵੀਡੀਓ 'ਚ ਦੱਸਿਆ ਗਿਆ ਉਹ ਲੱਗੂਗਾ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ। ਆ ਲਓ ਜੀ, ਚੈੱਕ ਕਰ ਲਓ। ਸੂਆ ਬੇਸ਼ੱਕ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਤੁਹਾਡੇ ਸਾਹਮਣੇ ਹੀ ਹੈ ਜੀ।
ਠੰਡੀ ਸੀਲ ਜਮਾ ਜੀ ਭਾਈ।
ਆ ਲਓ ਜੀ, ਕਰੋ ਚੈੱਕ ਜੀ। ਸੀਲਸ ਲੱਗ ਗਿਆ ਜੀ, ਕਰੋ ਚੈੱਕ। ਲੈ ਜੀ, 54,000 ਰੁਪਈਆ ਦੋਸਤੋ ਰੇਟ ਇਹਦਾ ਮੌਕੇ ਦਾ, 100 ਕਿਲੋਮੀਟਰ ਤੱਕ ਦੀ ਪਹੁੰਚ ਫ੍ਰੀ।
ਲਓ ਜੀ, ਕਰੋ ਚੈੱਕ ਜੀ।
ਗੱਡੀ ਦੀ ਮੁੰਡੇ ਦੀ ਮੱਝ।
ਹਾਂਜੀ, ਰਾਜੀ ਹੈ ਜੀ ਪੂਰੀ, ਚਲੋ ਜਿੰਨੀ ਹੈਗੀ ਹੈ ਕਰਮਾਂ ਵਾਲੀ। ਹਾਂ, ਲਓ ਦੋਸਤੋ, ਚਾਰ ਨਗ ਮੈਂ ਤੁਹਾਨੂੰ ਦਿਖਾਇਆ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਜਿਹੜੀਆਂ ਕੁਝ ਪੱਖ ਨੀਲੀ ਰਾਵੀ ਦਾ ਰੱਖਦੀਆਂ, ਤੁਸੀਂ ਚੈੱਕ ਕਰ ਲਿਓ। ਮੈਂ ਤੁਹਾਨੂੰ ਦੁਬਾਰਾ ਇੱਕ ਵਾਰੀ ਸਾਰੀਆਂ ਮੱਝਾਂ ਦੇ ਕੈਮਰਾ ਮਾਰ ਕੇ ਦਿਖਾ ਦਿੰਦਾ। ਆ ਲਓ ਜੀ, ਆ ਲਓ ਦੋਸਤੋ।
ਚਲੋ ਜਿਹਨੇ ਭੈਣ ਭਰਾ ਨੇ ਗਾੜੀ ਰੱਖਣੀ, ਟੀਕੇ ਜਿਹੜੀ ਨੀਲੀ ਦੇ ਪੱਖ ਚ ਆਉਂਦੀ, ਟੀਕੇ ਨੀਲੀ ਦੇ ਲੱਗੇ ਜੀ ਸਾਰੇ।
ਠੀਕ ਹੈ ਜੀ। ਲਓ ਦੋਸਤੋ, ਚੈੱਕ ਤੁਸੀਂ ਕਰ ਲਓ।
ਹਾਂਜੀ।
ਬਾਕੀ ਦੋਸਤੋ ਚਾਰੇ ਮੱਝਾਂ ਸੂਈਆਂ ਸਵਾਈਆਂ ਵਾ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜੀ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਹੈਗਾ ਜੀ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ। ਆਪਣਾ ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਹੈਗਾ ਜੀ 6284441127, 6284441127।
ਹਾਂਜੀ,
ਬਾਕੀ ਭਾਜੀ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਵੀਡੀਓ ਆਪਣੀ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਜਿਹੜਾ ਡੰਗਰ ਚੰਗਾ ਲੱਗਦਾ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਧੰਨਵਾਦ।
ਹਾਂਜੀ ਹਾਂਜੀ, ਕਿਉਂਕਿ ਜਿਹੜੇ ਭੈਣ ਭਰਾ ਕਿਸੇ ਨੇ ਚਲੋ ਲੈਣੀ ਮਾਤੜ ਨੇ, ਉਹਦੇ ਤੱਕ ਵੀਡੀਓ ਪਹੁੰਚ ਜੇ ਤੇ ਚਲੋ ਵੀ ਅਗਲੇ ਦਾ ਫਾਇਦਾ ਹੋ ਜੇ।
ਹਾਂਜੀ ਹਾਂਜੀ, ਆਓ ਕਈਆਂ ਤੋਂ ਹੋਰ ਦਾ ਵੀ ਫਾਇਦਾ ਹੈਗਾ। ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਤੁਹਾਡੀ।
ਹਾਂਜੀ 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 ਹਾਂਜੀ।
ਬਾਕੀ ਦੋਸਤੋ ਵੀਰ ਨੇ ਕਹਿ ਦਿੱਤੀ ਹੈ ਗੱਲ ਵੀ ਆਪਣੀ ਤਸੱਲੀ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਚੰਗੀ ਤਰ੍ਹਾਂ ਧਿਆਨ ਨਾਲ ਵੇਖ ਕੇ ਫੇਰ ਪਸ਼ੂ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।